ramamandi chownk ਦੇ ਨੇੜੇ ਟਰੱਕ ਪਲਟਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਟਰੱਕ ਦੇ ਡਰਾਈਵਰ ਨੇ ਦੱਸਿਆ ਕਿ ਉਹ ਅੰਮ੍ਰਿਤਸਰ ਤੋਂ ਲੁਧਿਆਣਾ ਜਾ ਰਹੇ ਸਨ। ਇਸੇ ਦੌਰਾਨ ਫਲਾਈਓਵਰ ਤੋਂ ਉਤਰਦੇ ਸਮੇਂ ਅੱਗੇ ਇੱਕ ਗੱਡੀ ਨੂੰ ਬਚਾਉਂਦਿਆਂ ਹੋਇਆ ਇਹ ਗੱਡੀ Divider ਤੇ ਚੜ੍ਹ ਗਈ ਅਤੇ ਉਸ ਤੋਂ ਬਾਅਦ ਇਸ ਦਾ ਬੈਲੈਂਸ ਵਿਗੜ ਗਿਆ। ਇਸ ਹਾਦਸੇ 'ਚ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਪਹੁੰਚ ਗਈ ਅਤੇ ਟਰੱਕ ਨੂੰ ਸਾਈਡ ਕਰਵਾਇਆ ਗਿਆ, ਜਿਸ ਤੋਂ ਬਾਅਦ ਦੁਬਾਰਾ ਟ੍ਰੈਫਿਕ ਸੁਚਾਰੂ ਰੂਪ 'ਚ ਸ਼ੁਰੂ ਕਰਵਾਇਆ ਗਿਆ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਧੁੰਦ ਦੇ ਚੱਲਦਿਆਂ ਇਹ ਹਾਦਸਾ ਹੋਇਆ ਹੈ। ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਸਾਰਾ ਹਾਦਸਾ ਹੋਇਆ ਤੇ ਕਿੰਨੇ ਵਜੇ ਹੋਇਆ?
ਆਉਣ ਡਿਆ, ਇੱਧਰਲੇ ਪਾਸੇ ਕਾਰ ਲੱਗੀ ਕਨੈਕਟਰ ਸਾਈਡ ਨਾਲ, ਉਹਨੂੰ ਬਚਾਉਂਦਾ ਬਚਾਉਂਦਾ ਇੱਧਰ ਫੁੱਟਬਾਲ ਵਾਲੇ ਪਾਸੇ ਗੱਡੀ ਹੋਰ ਕੀਤੀ ਆ, ਬ੍ਰੇਕ ਲਾਈ ਤੇ ਫੁੱਟਬਾਲ ਦੇ ਉੱਤੇ ਗੱਡੀ ਚੜ੍ਹ ਗਈ ਆ।
ਅੱਛਾ ਜੀ। ਅੱਛਾ ਜੀ।
ਜਿੱਦਾਂ ਗੱਡੀ ਚੜ੍ਹੀ, ਫਿਰ ਜ਼ੋਰ ਨਾਲ ਜੰਪ ਲਿਆ ਤੇ ਫਿਰ ਉਹਦੇ ਬਾਅਦ 'ਚ ਗੱਡੀ ਨਹੀਂ ਕੰਟਰੋਲ ਹੋਈ, ਸਟੀਅਰਿੰਗ ਛੁੱਟ ਗਿਆ ਉਥੋਂ, ਮੁੜ ਕੇ ਗੱਡੀ ਪਲਟ ਗਈ।
ਹੂੰ।
ਭਾਈ, ਚਲਾ ਕੌਣ, ਤੁਸੀਂ ਚਲਾ ਰਹੇ ਸੀਗੇ?
ਮੈਂ ਹੀ ਚਲਾ ਰਿਹਾ।
ਠੀਕ ਹੈ ਜੀ। ਕਿੰਨੇ ਕੁ ਵਜੇ ਦੀ ਘਟਨਾ ਹੈ ਭਾਈ?
ਇਹ ਸਵੇਰੇ 8:20 ਦੀ ਗੱਲ ਆ।
ਹੂੰ। ਹੋਰ ਤੁਹਾਡੇ ਨਾਲ ਕੋਈ ਹੋਰ ਵੀ ਸੀਗਾ?
ਨਹੀਂ, ਹੋਰ ਕੋਈ ਨਹੀਂ, ਮੈਂ ਇਕੱਲਾ ਜਾਣਾ ਹੈ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਅੰਮ੍ਰਿਤਸਰ ਤੋਂ ਆ ਰਿਹਾ।
ਅੱਛਾ ਜੀ, ਅੰਮ੍ਰਿਤਸਰ ਤੋਂ ਕਿੱਥੇ ਜਾ ਰਹੇ ਸੀ?
ਲੁਧਿਆਣੇ।
ਲੁਧਿਆਣੇ ਜਾ ਰਹੇ ਸੀ। ਕੀ ਸਮਾਨ ਕੀ ਸੀਗਾ ਇਸ ਦੇ ਵਿੱਚ?
ਇਹ ਪਰਚੂਨ ਹੀ ਆ।
ਅੱਛਾ, ਪਰਚੂਨ ਦਾ ਸਮਾਨ ਸੀਗਾ।
ਹਾਂ।
ਤੇ ਸਾਡੇ ਆਉਣ ਤੋਂ ਪਹਿਲਾਂ ਟਰੱਕ ਪਲਟ ਗਿਆ ਸੀਗਾ। ਇਹ 7:30 ਦਾ ਟਾਈਮ ਸੀਗਾ ਜਦੋਂ ਇਹ ਟਰੱਕ ਪਲਟ ਗਿਆ। ਸ਼ਾਇਦ ਇਹਨੂੰ ਧੁੰਦ ਦਾ ਕਾਰਨ ਹੋਇਆ ਵੀ ਇਹਨੂੰ Divider ਦਿਸਿਆ ਨਹੀਂ, ਜਿਸ ਦੇ ਕਾਰਨ ਟਰੱਕ ਪਲਟ ਗਿਆ।
ਪਤਾ ਹੈ, ਸਮਾਨ ਕੀ ਸੀ ਸਰ ਟਰੱਕ ਦੇ ਵਿੱਚ?
ਇਹ ਪਰਚੂਨ ਦਾ ਸਮਾਨ ਹੈ ਜਿਹੜਾ ਕਿ ਅੰਮ੍ਰਿਤਸਰ ਤੋਂ ਲੋਡ ਕਰਕੇ ਲੁਧਿਆਣੇ ਲਿਜਾ ਰਹੇ ਸੀ।
ਜਿਹੜਾ ਡਰਾਈਵਰ ਹੈ, ਡਰਾਈਵਰ ਦੇ ਕੋਲ ਲਾਇਸੈਂਸ ਹੈ ਇਸ ਦੀ?
ਸਭ ਕੁਝ ਹੈਗਾ, ਲਾਇਸੈਂਸ ਵਗੈਰਾ ਹੈਗਾ, ਲੇਕਿਨ ਪਹਿਲਾਂ ਆਪਾਂ ਉਹਦੀ ਜਾਨ ਸੁਰੱਖਿਆ ਜ਼ਰੂਰੀ ਆ, ਉਹ ਅਸੀਂ ਆਣ ਕੇ ਆਪਣਾ ਕੀਤਾ ਹੈ।
ਅੱਛਾ ਜੀ।
ਜਿਹੜੀ ਕਿ ਟ੍ਰੈਫਿਕ ਦੀ ਸਮੱਸਿਆ ਸੀਗੀ, ਉਹ ਵੀ ਆਪਾਂ ਇਹਨੂੰ ਸਾਈਡ ਤੇ ਕਰਵਾਇਆ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆ ਸਕੇ। ਇਸ ਕਰਕੇ ਪਹਿਲਾਂ ਟ੍ਰੈਫਿਕ ਦੀ ਸਮੱਸਿਆ ਦੇਖੀ ਆਪਾਂ। ਡਰਾਈਵਰ ਕੋਲ ਲਾਇਸੈਂਸ ਵਗੈਰਾ ਸਾਰਾ ਕੁਝ ਹੈਗਾ।
ਧੁੰਦ ਸਰ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਹੈਗੀ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ?
ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ, ਜਿਹੜੇ ਟ੍ਰੈਫਿਕ ਦੇ ਨਿਯਮ ਆ ਉਹਦੀ ਪਾਲਣਾ ਕਰਨ, ਜਿਹੜੀ ਸਪੀਡ ਆ ਲਿਮਟ 'ਚ ਰੱਖਣ।
ਜਲੰਧਰ ਤੋਂ ਸੋਨੂ ਮਹਾਜਨ, jagbani ਟੀਵੀ।
ਇਹ ਸਾਰਾ ਹਾਦਸਾ ਹੋਇਆ ਤੇ ਕਿੰਨੇ ਵਜੇ ਹੋਇਆ?
ਆਉਣ ਡਿਆ, ਇੱਧਰਲੇ ਪਾਸੇ ਕਾਰ ਲੱਗੀ ਕਨੈਕਟਰ ਸਾਈਡ ਨਾਲ, ਉਹਨੂੰ ਬਚਾਉਂਦਾ ਬਚਾਉਂਦਾ ਇੱਧਰ ਫੁੱਟਬਾਲ ਵਾਲੇ ਪਾਸੇ ਗੱਡੀ ਹੋਰ ਕੀਤੀ ਆ, ਬ੍ਰੇਕ ਲਾਈ ਤੇ ਫੁੱਟਬਾਲ ਦੇ ਉੱਤੇ ਗੱਡੀ ਚੜ੍ਹ ਗਈ ਆ।
ਅੱਛਾ ਜੀ। ਅੱਛਾ ਜੀ।
ਜਿੱਦਾਂ ਗੱਡੀ ਚੜ੍ਹੀ, ਫਿਰ ਜ਼ੋਰ ਨਾਲ ਜੰਪ ਲਿਆ ਤੇ ਫਿਰ ਉਹਦੇ ਬਾਅਦ 'ਚ ਗੱਡੀ ਨਹੀਂ ਕੰਟਰੋਲ ਹੋਈ, ਸਟੀਅਰਿੰਗ ਛੁੱਟ ਗਿਆ ਉਥੋਂ, ਮੁੜ ਕੇ ਗੱਡੀ ਪਲਟ ਗਈ।
ਹੂੰ।
ਭਾਈ, ਚਲਾ ਕੌਣ, ਤੁਸੀਂ ਚਲਾ ਰਹੇ ਸੀਗੇ?
ਮੈਂ ਹੀ ਚਲਾ ਰਿਹਾ।
ਠੀਕ ਹੈ ਜੀ। ਕਿੰਨੇ ਕੁ ਵਜੇ ਦੀ ਘਟਨਾ ਹੈ ਭਾਈ?
ਇਹ ਸਵੇਰੇ 8:20 ਦੀ ਗੱਲ ਆ।
ਹੂੰ। ਹੋਰ ਤੁਹਾਡੇ ਨਾਲ ਕੋਈ ਹੋਰ ਵੀ ਸੀਗਾ?
ਨਹੀਂ, ਹੋਰ ਕੋਈ ਨਹੀਂ, ਮੈਂ ਇਕੱਲਾ ਜਾਣਾ ਹੈ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਅੰਮ੍ਰਿਤਸਰ ਤੋਂ ਆ ਰਿਹਾ।
ਅੱਛਾ ਜੀ, ਅੰਮ੍ਰਿਤਸਰ ਤੋਂ ਕਿੱਥੇ ਜਾ ਰਹੇ ਸੀ?
ਲੁਧਿਆਣੇ।
ਲੁਧਿਆਣੇ ਜਾ ਰਹੇ ਸੀ। ਕੀ ਸਮਾਨ ਕੀ ਸੀਗਾ ਇਸ ਦੇ ਵਿੱਚ?
ਇਹ ਪਰਚੂਨ ਹੀ ਆ।
ਅੱਛਾ, ਪਰਚੂਨ ਦਾ ਸਮਾਨ ਸੀਗਾ।
ਹਾਂ।
ਤੇ ਸਾਡੇ ਆਉਣ ਤੋਂ ਪਹਿਲਾਂ ਟਰੱਕ ਪਲਟ ਗਿਆ ਸੀਗਾ। 7:30 ਦਾ ਟਾਈਮ ਸੀਗਾ ਜਦੋਂ ਇਹ ਟਰੱਕ ਪਲਟ ਗਿਆ। ਸ਼ਾਇਦ ਇਹਨੂੰ ਧੁੰਦ ਦਾ ਕਾਰਨ ਹੋਇਆ ਵੀ ਇਹਨੂੰ Divider ਦਿਸਿਆ ਨਹੀਂ, ਜਿਸ ਦੇ ਕਾਰਨ ਟਰੱਕ ਪਲਟ ਗਿਆ।
ਪਤਾ ਹੈ, ਸਮਾਨ ਕੀ ਸੀ ਸਰ ਟਰੱਕ ਦੇ ਵਿੱਚ?
ਇਹ ਪਰਚੂਨ ਦਾ ਸਮਾਨ ਹੈ ਜਿਹੜਾ ਕਿ ਅੰਮ੍ਰਿਤਸਰ ਤੋਂ ਲੋਡ ਕਰਕੇ ਲੁਧਿਆਣੇ ਲਿਜਾ ਰਹੇ ਸੀ।
ਜਿਹੜਾ ਡਰਾਈਵਰ ਹੈ, ਡਰਾਈਵਰ ਦੇ ਕੋਲ ਲਾਇਸੈਂਸ ਹੈ ਇਸ ਦੀ?
ਸਭ ਕੁਝ ਹੈਗਾ, ਲਾਇਸੈਂਸ ਵਗੈਰਾ ਹੈਗਾ, ਲੇਕਿਨ ਪਹਿਲਾਂ ਆਪਾਂ ਉਹਦੀ ਜਾਨ ਸੁਰੱਖਿਆ ਜ਼ਰੂਰੀ ਆ, ਉਹ ਅਸੀਂ ਆਣ ਕੇ ਆਪਣਾ ਕੀਤਾ ਹੈ।
ਅੱਛਾ ਜੀ।
ਜਿਹੜੀ ਕਿ ਟ੍ਰੈਫਿਕ ਦੀ ਸਮੱਸਿਆ ਸੀਗੀ, ਉਹ ਵੀ ਆਪਾਂ ਇਹਨੂੰ ਸਾਈਡ ਤੇ ਕਰਵਾਇਆ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆ ਸਕੇ। ਇਸ ਕਰਕੇ ਪਹਿਲਾਂ ਟ੍ਰੈਫਿਕ ਦੀ ਸਮੱਸਿਆ ਦੇਖੀ ਅਸੀਂ। ਡਰਾਈਵਰ ਕੋਲ ਲਾਇਸੈਂਸ ਵਗੈਰਾ ਸਾਰਾ ਕੁਝ ਹੈਗਾ।
ਧੁੰਦ ਸਰ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਹੈਗੀ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ?
ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ, ਜਿਹੜੇ ਟ੍ਰੈਫਿਕ ਦੇ ਨਿਯਮ ਆ ਉਹਦੀ ਪਾਲਣਾ ਕਰਨ, ਜਿਹੜੀ ਸਪੀਡ ਆ ਲਿਮਟ 'ਚ ਰੱਖਣ।